ਨੇ ਵੀ ਹਨਾ ਆਪਣਾ ਇੰਨਾ ਹੈਵੀ ਹੁੰਦਾ ਇੰਨਾ।
ਵੀਰ ਜੀ, ਦਿਖਾਵੇ ਦਾ ਕੋਈ ਫਾਇਦਾ ਨਹੀਂਗਾ, ਠੀਕ ਹੈ ਨਾ ਜੀ।
ਅੱਛਾ ਜੀ।
ਮੈਂ ਤੁਹਾਨੂੰ ਵੀ ਕਹਿ, ਮੈਂ ਅਸੀਂ ਪਹਿਲਾ ਨੰਬਰ ਕੋਈ ਓਹਲਾ ਨਹੀਂ ਆਪਣੇ ਲਵੇ, ਹਰ ਇੱਕ ਜ਼ਿਮੀਂਦਾਰ ਨੂੰ ਅਸੀਂ ਆਪਦਾ ਪਰਿਵਾਰ ਸਮਝਦੇ ਹਾਂ, ਠੀਕ ਹੈ ਜੀ।
ਹਾਂਜੀ। ਠੀਕ ਹੈ ਜੀ। ਹੂੰ।
ਤੁਸੀਂ ਆਹ ਰੋਟਾਵੇਟਰ ਬਾਹਰੇ ਪਿਆ, ਅਸੀਂ ਇਹ ਨਹੀਂ ਦਿਖਾ ਕੇ ਤੋਰਦੇ, ਤੁਹਾਨੂੰ ਆਪ ਨੂੰ ਜਾਣਕਾਰੀ ਚਾਹੀਦੀ ਹੈ, ਤੁਸੀਂ ਕੰਪਨੀ ਆਓ, ਕੱਲੀ ਕੱਲੀ ਚੀਜ਼ ਆ ਕੇ ਚੈੱਕ ਕਰੋ, ਕਿੱਥੇ ਕੀ ਲੱਗਿਆ, ਕਿੱਥੇ ਕੀ ਨਹੀਂ ਲੱਗਿਆ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕੱਲੀ ਕੱਲੀ ਚੀਜ਼ ਚੈੱਕ ਆ ਵੀਰੇ ਸੀਲਾਂ ਹਨਾ।
ਇਹ ਸੀਲ ਆ ਗਈ ਜੀ, ਆਮ ਜਿਹੜਾ ਤੁਸੀਂ ਕਹਿ ਰਹੇ ਹੋਗੇ ਪੰਜਾਹ ਪਚਵੰਜਾ ਹਜ਼ਾਰ ਵਾਲਾ, ਹੁਣ ਉਹਦੇ ਵਿੱਚ ਤੁਹਾਨੂੰ ਅੱਸੀ ਰੁਪਈਆਂ ਦੀ ਸੀਲ ਹੀ ਮਿਲਣੀ ਹੈ ਵੀਰ ਜੀ।
ਹਾਂਜੀ। ਹਾਂ, ਅੱਸੀ ਰੁਪਈਆਂ ਦੀ ਸੀਲ।
ਇਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਠੀਕ ਹੈ ਜੀ।
ਹਾਂ, ਮੈਂ ਇਹ ਆਨਾ ਜਿਹੜੀ ਆਹ ਚੀਜ਼ ਹੈ ਨਾ, ਜਿਹੜੇ ਆਂਦੇ ਵੀ ਨੱਬੇ ਹਜ਼ਾਰ ਦਾ ਸੱਠ ਹਜ਼ਾਰ ਦਾ ਮਿਲਦਾ ਰੋਟਾਵੇਟਰ, ਉਹ ਜਾ ਕੇ ਤੁਸੀਂ ਆਹ ਚੀਜ਼ਾਂ ਪੁੱਛੋ।
ਇਹ ਹਾਂਜੀ, ਤੁਹਾਡਾ ਸੀਜ਼ਨ ਲਾ ਕੇ, ਹਾਂ, ਜਿਹੜੀ ਮੇਨ ਚੀਜ਼ ਹੈ ਸੋ
ਆ ਹਾਂ, ਤੁਸੀਂ ਆਹ ਚੀਜ਼ਾਂ ਪੁੱਛੋ, ਆਹ ਚੀਜ਼ਾਂ ਪੁੱਛੋ, ਜਿਹੜੀ ਚੀਜ਼ਾਂ ਦੱਸ ਰਹੇ ਕੰਪਨੀ ਆਪ ਕਹਿੰਦੀ ਵੀ ਤੁਸੀਂ ਆਹ ਚੀਜ਼ਾਂ ਪੁੱਛੋ, ਉਹਨਾਂ ਜਾ ਕੇ ਲੈ ਲਓ ਜੇ ਆਹ ਚੀਜ਼ਾਂ ਆਉਂਦੀਆਂ ਹਨਾ।
ਬਾਈ ਜੀ, ਅਸੀਂ ਕਹਿੰਦੇ ਨੇ ਵੀ ਸਾਥੋਂ ਆ ਕੇ
ਵੀਰੇ ਮਾਰਕੀਟ 'ਚ ਰੋਟਾਵੇਟਰ ਬਹੁਤ ਆਉਂਦੇ ਪਏ ਆ, ਆਪਣੇ ਰੋਟਾਵੇਟਰ 'ਚ ਖਾਸ ਕੀ ਚੀਜ਼ਾਂ ਆਉਂਦੀਆਂ ਪਈਆਂ, ਮੈਨੂੰ ਉਹ ਮਟੀਰੀਅਲ ਦਾ ਫਰਕ ਦੱਸੋ।
ਜੀ। ਵੀਰ ਜੀ, ਇਹਦੇ ਵਿੱਚ ਕੋਸ਼ਿਸ਼ ਹੈ ਸਾਡੀ ਵੀ ਸਾਰਾ ਕੁਝ ਹੀ ਤੁਹਾਨੂੰ ਉਹਦੇ ਨਾਲੋਂ ਅਲੱਗ ਮਿਲਣਾ, ਠੀਕ ਹੈ ਜੀ।
ਠੀਕ ਹੈ। ਠੀਕ ਹੈ ਜੀ।
ਰੂਟਰ ਤੋਂ ਲੈ ਕੇ ਬਾਡੀ ਹੋ ਗਈ ਜੀ, ਠੀਕ ਹੈ ਜੀ, ਡਾਲਾ ਹੋ ਗਿਆ ਜੀ, ਗੇਅਰ ਹੋ ਗਿਆ, ਤੁਹਾਨੂੰ ਹਰ ਇੱਕ ਚੀਜ਼ ਦੇ ਵਿੱਚ ਕੁਆਲਿਟੀ ਮਿਲੂਗੀ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਕੁਆਲਿਟੀ ਮਿਲੇਗੀ। ਵੀਰੇ ਮੰਨ ਲਓ ਪਤਾ ਹੈ ਲੋਕੀ ਕੀ ਕਹਿੰਦੇ ਆ, ਸੱਤਰ ਹਜ਼ਾਰ ਤੋਂ ਲੈ ਕੇ ਵੀਰੇ ਅੱਜ ਟਾਈਮ ਅੱਜ ਦੇ ਟਾਈਮ 'ਚ ਨਾ ਰੋਟਾਵੇਟਰ ਦਾ ਤਾਂ ਆਹ ਹਾਲ ਹੋਇਆ ਪਿਆ, ਤੁੱਲ ਕੇ ਦੇਣ ਨੂੰ ਤਿਆਰ ਹੋਏ ਖੜੇ ਆ ਲੋਕੀ ਵੀ ਲੈ ਜਾਓ।
ਜੀ ਤਿਆਰ ਕਿਉਂ ਹੋਏ ਖੜੇ ਨੇ ਜੀ ਉਹ, ਇਹ ਵੀ ਦੇਖੋ ਨਾ।
ਹਾਂਜੀ, ਮੈਨੂੰ ਉਹ ਫਰਕ ਦੱਸ ਦਿਓ।
ਦੇਖੋ, ਕੋਈ ਇਹ ਤਾਂ ਹੈ ਨਹੀਂ ਕਿ ਡੁੱਡੀ ਕਮਾਈ ਕਰ ਲੂਗਾ, ਕੋਈ ਇਹੋ ਜਿਹਾ ਵੀ ਬੰਦਾ ਨਹੀਂ ਵੀ ਆਪਦੀ ਜੇਬ ਚੋਂ ਪਾ ਕੇ ਤੁਹਾਨੂੰ ਚੀਜ਼ ਦੇ ਦੇ।
ਹਾਂ ਹਾਂ, ਜੇਬ 'ਚੋਂ ਤਾਂ ਕੋਈ ਪਾ ਕੇ ਨਹੀਂ ਦਿੰਦਾ ਜੀ, ਉਹੀ ਦੱਸੋ ਜੀ ਫਿਰ ਸਾਨੂੰ।
ਉਹ ਕਾਰਨ ਕਿੱਥੇ ਹੈ, ਠੀਕ ਹੈ ਨਾ ਜੀ।
ਠੀਕ ਹੈ।
ਉਹ ਚੀਜ਼ਾਂ ਤੁਹਾਨੂੰ ਦਿਖਾ ਦਿੰਨੇ ਆ ਵੀਰ ਜੀ।
ਹਾਂਜੀ।
ਪਹਿਲਾ ਨੰਬਰ ਤਾਂ ਬਾਡੀ ਤੇ ਆ ਜਾਓ, ਤੁਹਾਨੂੰ ਸਵਾ ਚਾਰ ਐਮ ਐਮ ਹੈ ਜੀ ਇਹ, ਠੀਕ ਹੈ ਜੀ।
ਠੀਕ ਹੈ, ਸਵਾ ਚਾਰ ਐਮ ਐਮ।
ਆਮ ਤੁਹਾਨੂੰ ਸਾਢੇ ਤਿੰਨ ਐਮ ਐਮ ਦੇ ਵਿੱਚ ਮਿਲੂਗੀ, ਠੀਕ ਹੈ ਜੀ।
ਠੀਕ ਹੈ ਜੀ।
ਛੇ ਐਮ ਐਮ ਮੋਟਾ ਤੁਹਾਨੂੰ ਮੂਹਰੇ ਅੱਗੇ ਪੈ ਮਿਲਣਾ ਇਹਦੇ 'ਚ, ਠੀਕ ਹੈ ਜੀ।
ਠੀਕ ਹੈ ਜੀ।
ਹੈਵੀ ਡਿਊਟੀ ਤੁਹਾਨੂੰ ਪੂਰੇ ਇਹਦੇ ਨੱਕੇ ਮਿਲਣੇ ਨੇਗੇ, ਵਿਦਆਊਟ ਬੁਸ਼ ਤੋਂ ਤੁਹਾਨੂੰ ਅਸੀਂ ਪਤਨੀ ਲਾ ਕੇ ਦੇ ਰਹੇ ਹਾਂ, ਇਹਦੇ ਵਿੱਚ ਲੇਜ਼ਰ ਕਟਿੰਗ ਤੇ ਪੂਰੀ ਹਾਰਡ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਵੀ ਘੋੜੀ ਦੇ ਤੇ ਤੁਹਾਨੂੰ ਇਹਦੇ ਵਿੱਚ ਵੀ ਵੀ ਛੇਤੀ ਮਰਨ ਦਾ ਇਹਦੇ ਵਿੱਚ ਐਕਸਟਰਾ ਕੋਈ ਦਿੱਕਤ ਆਊਗੀ ਨਹੀਂ ਤੁਹਾਨੂੰ, ਪੰਜ ਚਾਰ ਸਾਲ ਦੇਖਣ ਦੀ ਜ਼ਰੂਰਤ ਨਹੀਂ, ਠੀਕ ਹੈ ਜੀ।
ਠੀਕ ਹੈ ਜੀ, ਆਹ ਪੱਤੇ ਐਕਸਟਰਾ ਦਿੱਤੀ ਹੋਈ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆ ਜੇ ਤੁਸੀਂ ਇਹਦੇ ਰੂਟਰ ਤੇ, ਜਿਹੜਾ ਮੇਨ ਇਹਦੇ ਵਿੱਚ ਜਿਹੜਾ ਕਹਿ ਦਈਏ ਵੀ ਇਹਦਾ ਮੇਨ ਸਭ ਤੋਂ ਜ਼ਿਆਦਾ ਅੰਗ ਹੈ ਰੋਟਾਵੇਟਰ ਨੂੰ ਚਲਾਉਣ ਦਾ, ਠੀਕ ਹੈ ਜੀ, ਉਹਦੇ ਵਿੱਚ ਕੀ ਅਲੱਗ ਹੈ, ਆ ਜਾਓ ਜੀ, ਆ ਚੈੱਕ ਕਰੋ।
ਠੀਕ ਹੈ। ਠੀਕ ਹੈ ਜੀ। ਹਾਂਜੀ। ਹੂੰ। ਠੀਕ ਹੈ ਜੀ। ਹੈਵੀ ਆ, ਹੈਵੀ ਬਹੁਤ ਜ਼ਿਆਦਾ ਆ, ਘੱਟ ਹੈਵੀ।
ਬਸ ਆਮ ਤੁਹਾਨੂੰ ਮਾਰਕੀਟ ਦੇ ਵਿੱਚ ਇਹ ਮਿਲਣਾ, ਤੁਸੀਂ ਹੁਣ ਇਹ ਤੁਸੀਂ ਆਪ ਦੱਸ ਦਿਓ ਵੀ ਅਗਲਾ ਕਿਉਂ ਨਹੀਂ ਦੇਊਗਾ ਤੁਹਾਨੂੰ ਪੰਜਾਹ ਹਜ਼ਾਰ ਦਾ।
ਹੂੰ। ਠੀਕ ਹੈ ਜੀ। ਇਹ ਬਾਹਰੋਂ ਵੇਖਣ ਨੂੰ ਇੱਕੋ ਜਿਹੀਆਂ ਨੇ, ਇਹ ਅੰਦਰੋਂ ਦੇਖੋ ਕਿੰਨਾ ਫਰਕ ਹੈ ਅੰਦਰੋਂ।
ਬਿਲਕੁਲ ਸੇਮ ਨਹੀਂ ਜੀ।
ਵੀਰ ਜੀ। ਬਕਾਇਦਾ ਇਹ ਚੀਜ਼ ਆਪਾਂ ਨਾ ਨਵਾਂ ਵਾਲੇ ਨੂੰ ਕਹਿੰਦੇ ਨੇ ਨਾ, ਚੀਜ਼ ਫਰੈਸ਼ ਚਾਹੀਦੀ ਆ ਸਾਨੂੰ, ਨਵਾਂ ਚਾਹੀਦਾ।
ਹਾਂਜੀ।
ਅਸੀਂ ਇਹ ਜਹਾਜ਼ ਦਾ ਪੁਰਾਣਾ ਪਾਈਪ ਲੈਂਦੇ ਹਾਂ, ਸਾਨੂੰ ਹਾਲਾਂਕਿ ਨਵੇਂ ਨਾਲੋਂ ਪੰਜ ਚਾਰ ਰੁਪਏ ਇਹ ਮੈਨੂੰ ਮਹਿੰਗਾ ਪੈਂਦਾ ਜੀ।
ਇਹ ਪੁਰਾਣਾ ਪੈਪ ਲੈਂਦੇ ਜੀ, ਮਹਿੰ ਨਵੇਂ ਨਾਲੋਂ ਮਹਿੰਗਾ ਪੈਂਦਾ, ਲਈਦਾ ਸੈਕਿੰਡ ਹੈਂਡ ਹੈ, ਇੰਨੀ ਹੈਵੀ ਹੈ ਦੇਖੋ।
ਜੀ
ਇਹ ਮੰਨ ਲਓ ਵੀਰੇ।
ਸ਼ਿਪ ਦੇ ਜਿਹੜੇ ਜਹਾਜ਼ਾਂ ਦੇ ਵਿੱਚ ਤੇਲ ਵਾਲੀਆਂ ਰਾੜਾਂ ਹੁੰਦੀਆਂ ਨੇ ਨਾ ਜੀ, ਠੀਕ ਹੈ ਜੀ, ਇਹ ਉਹ ਚੀਜ਼ ਹੈ ਜੀ।
ਹਾਂਜੀ, ਇਹ ਉਹ ਚੀਜ਼ ਹੈ।
ਨਾ ਤਾਂ ਇਹਦੇ ਵਿੱਚ ਕਦੇ ਤੁਹਾਨੂੰ ਵਾਈਬ੍ਰੇਸ਼ਨ ਆਊਗੀ ਤੇ ਨਾ ਕਦੇ ਇਹਨੂੰ ਫਟਣ ਦੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਣੀ ਹੈ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਫਟਣ ਦੀ ਤੇ ਨਾ ਇਹ ਇਹਦੇ ਵਿੱਚ ਇੱਕ ਵੀਰੇ ਨਵੀਂ ਪੈਪ 'ਚ ਤਾਂ ਕਹਿੰਦੇ ਜੋੜ ਵੀ ਮਿਲ ਜਾਂਦਾ ਹਨਾ?
ਬਿਲਕੁਲ ਨਹੀਂ ਆਊਗੀ ਜੀ। ਜੋੜ ਮੈਂ ਇਹਦੇ ਵਿੱਚ ਤੁਸੀਂ ਜੋੜ ਭਾਲ ਹੀ ਨਹੀਂ ਸਕਦੇ, ਜੋੜ ਹੈ ਹੀ ਨਹੀਂ ਗਾ ਜੀ, ਬਿਲਕੁਲ ਨਹੀਂ।
ਹੈ ਹੀ ਨਹੀਂ ਇੰਨਾ ਜਿਹੜਾ ਮਟੀਰੀਅਲ ਉਹ ਵਧੀਆ ਹੁੰਦਾ।
ਬਸ ਇਹੀ ਤਾਂ ਫਰਕ ਨੇ।
ਠੀਕ ਹੈ ਜੀ।
ਠੀਕ ਹੈ ਜੀ, ਇਹੀ ਛੋਟੀਆਂ ਛੋਟੀਆਂ ਚੀਜ਼ਾਂ ਰੂਟਾਵੇਟਰ ਨੂੰ ਜਿਹੜੀਆਂ ਖਾਸ ਬਣਾਉਂਦੀਆਂ ਨੇ।
ਠੀਕ ਹੈ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਉੱਪਰ ਪਾਈਪ ਆ ਗਿਆ ਜੀ।
ਹਾਂਜੀ।
ਇਹ ਵੀ ਦੇਖੋ ਆਮ ਚਾਰ ਐਮ ਐਮ ਲਾ ਦਿੰਦੇ ਨੇ, ਤੁਸੀਂ ਚੈੱਕ ਕਰਕੇ ਲਿਜਾ ਸਕਦੇ ਹੋ।
ਠੀਕ ਹੈ ਜੀ।
ਇਹਦੇ ਵਿੱਚ ਤੁਹਾਨੂੰ ਛੇ ਐਮ ਐਮ ਮੋਟੀ ਤੁਹਾਨੂੰ ਇਹ ਮਿਲਣਾ ਜੀ।
ਛੇ ਐਮ ਐਮ ਮੋਟੀ ਮਿਲੇਗੀ। ਠੀਕ ਹੈ।
ਕਾਸਟਿੰਗ ਦਾ ਤੁਹਾਨੂੰ ਕਲੰਪ ਮਿਲਣਾ ਇਹਦੇ ਜੀ।
ਠੀਕ ਹੈ ਜੀ। ਆ ਜਿਹੜੇ ਕਲੰਪ ਨੇ।
ਠੀਕ ਹੈ ਜੀ। ਜੀ ਆਮ ਇੱਥੇ ਵੀ ਤੁਹਾਨੂੰ ਥੱਲੇ ਵਾਲੇ ਪਾਸੇ ਤੇ ਘੋੜੀ ਦੇ ਵੀ ਤੁਹਾਨੂੰ ਉੱਨੀ ਨੰਬਰ ਦੇ ਕਾਬਲੇ ਮਿਲਣਗੇ ਹਰ ਇੱਕ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਜੀ, ਤੁਹਾਨੂੰ ਇਹਦੇ ਵਿੱਚ ਬਾਈ ਨੰਬਰ ਦੇ ਕਾਬਲੇ ਟਾਰਕ ਨਟ, ਜਿਹੜਾ ਹਾਲਾਂਕਿ ਮੰਨ ਕੇ ਚਲੋ ਮਾਰਕੀਟ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲੂਗਾ, ਇਹ ਸਾਡੀ ਗਾਰੰਟੀ ਹੈ।
ਟਾਰਕ ਨਟ। ਠੀਕ ਹੈ ਜੀ। ਮੰਨ ਲਓ ਮਾਰਕੀਟ ਦੇ ਵਿੱਚ ਯੂਜ਼ ਨਹੀਂ ਹੁੰਦਾ।
ਕਿੰਨੀ ਤੁਸੀਂ ਕਹਿੰਦਾ ਕਹਾਉਂਦਾ rotavator ਲੈ ਰਹੇ ਹੋ, ਤੁਹਾਨੂੰ ਟਾਰਕ ਨਟ ਕਿਸੇ ਦੇ ਵਿੱਚ ਜਲਦੀ ਨਹੀਂ ਮਿਲਣਗੇ।
ਠੀਕ ਹੈ ਵੀਰੇ, ਇਹ ਨਹੀਂ ਮਿਲਦੇ ਕਿ ਛੇਤੀ ਕਿਦਾਂ।
ਇਹ ਵੀਰ ਜੀ ਕੋਈ ਤੁਲਮੀ ਚੀਜ਼ ਨਹੀਂ ਹੈਗੀ, ਇਹਦੇ ਇੱਕ ਪੀਸ ਤੇ ਪੈਸੇ ਲਾਉਣੇ ਪੈਂਦੇ ਆ
ਠੀਕ ਹੈ। ਇੱਕ ਪੀਸ ਤੇ ਇਕੱਲੇ ਇਕੱਲੇ ਪੀਸ ਤੇ ਪੈਸੇ ਲੱਗਣਗੇ, ਇਹ ਆ ਜੀ ਚੀਜ਼ ਹੈ।
ਜੀ। ਜੀ ਜੀ, ਇਹ ਚੀਜ਼ ਹੈ।
ਇਹ ਵੀਰੇ ਮੰਨ ਲਓ ਇਹ ਸਾਰੇ 'ਚ ਯੂਜ਼ ਹੁੰਦੇ ਆ ਕਿ ਆਪਣੇ ਕੁਝ ਥਾਂ 'ਚ ਹੀ ਯੂਜ਼ ਹੁੰਦੇ ਨੇ?
ਇਹ ਜੀ ਆਪਾਂ ਨੂੰ ਸਾਰੇ ਕਿਤੇ ਮਿਲਨੇ ਆ ਜਿੱਥੇ ਇਹਦੇ ਉੱਤੇ ਲੋਡ ਰਹਿਣਾ। ਦੇਖੋ ਘੋੜੀ ਆ ਗਈ ਜਿਹਦੇ ਉੱਤੇ ਸਭ ਤੋਂ ਜ਼ਿਆਦਾ ਪ੍ਰੈਸ਼ਰ ਰਹਿੰਦਾ।
ਠੀਕ ਹੈ ਜੀ। ਹੂੰ।
ਨੰਬਰ ਦੂਜਾ ਕਲੰਪ ਆ ਗਏ, ਕਿਉਂਕਿ ਗੇਅਰ ਮੇਨ ਚੀਜ਼ ਆ ਗਈ ਇਹਦੀ।
ਠੀਕ ਹੈ ਜੀ।
ਠੀਕ ਹੈ ਜੀ, ਇਹਦੇ ਉੱਤੇ ਤੁਹਾਨੂੰ ਸਾਰੇ ਚੀਜ਼ ਮਿਲਨੇ ਆ।
ਹਾਂ। ਹਾਂਜੀ।
ਠੀਕ ਹੈ ਜੀ, ਉਸ ਤੋਂ ਬਾਅਦ ਤੁਹਾਡੇ ਆ ਗਏ ਜੀ ਨੀਚੇ ਜਿੰਨੇ ਆਪਣੇ ਬਲੇਡਾਂ ਵਾਲੇ ਨਟ ਹੋ ਗਏ, ਤੁਹਾਨੂੰ ਪੂਰੇ ਤੁਹਾਨੂੰ ਉਹ ਪ੍ਰੋਪਰ ਕੁਆਲਿਟੀ ਦੇ ਮਿਲਨੇ ਆ ਜੀ।
ਠੀਕ ਹੈ ਜੀ। ਠੀਕ ਹੈ। ਉਹ ਪ੍ਰੋਪਰ ਦੇ ਮਿਲਣਗੇ ਥੱਲੜੇ ਨਾਲ।
ਇਹ ਨਹੀਂ ਹੈਗਾ ਤੁਸੀਂ ਇੱਕ ਵਾਰੀ ਜਦੋਂ ਆਪਣਾ ਚੱਲ ਕੇ ਬਲੇਡਾਂ ਦੀ ਘਸਾਈ ਹੋਊਗੀ, ਚੇਂਜ ਕਰੋਗੇ ਤਾਂ ਤੁਹਾਡੇ ਸਾਰੇ ਨਟ ਖਤਮ ਹੋ ਜਾਣਗੇ, ਬਿਲਕੁਲ ਨਹੀਂ।
ਠੀਕ ਹੈ ਜੀ। ਠੀਕ ਹੈ ਵੀਰੇ।
ਤੁਹਾਡਾ ਉਸ ਟਾਈਮ ਤੇ ਨਟਾਂ ਨੇ ਦੁਬਾਰਾ ਕੰਮ ਦੇਣਾ ਜੀ।
ਠੀਕ ਹੈ ਵੀਰੇ। ਤੇ ਵੀਰੇ ਗੇਅਰ ਹੈ ਜਿਹੜਾ ਆਪਣਾ ਹਨਾ ਗੇਅਰ।
ਇਹ ਤੇਰਾਂ ਤੇਈ ਮਲਟੀ ਸਪੀਡ ਗੇਅਰ ਹੈ ਵੀਰ ਜੀ।
ਠੀਕ ਹੈ ਜੀ, ਤੇਰਾਂ ਤੇਈ ਦਾ ਮਲਟੀ ਸਪੀਡ।
ਠੀਕ ਹੈ ਜੀ। ਜੀ ਜੀ, ਇਹ ਤੁਸੀਂ ਛੋਟੇ ਤੋਂ ਲੈ ਕੇ ਜਿਵੇਂ ਅੱਠ ਫੁੱਟਾ ਪੀਸ ਖੜਾ, ਤੁਸੀਂ ਇਹਨੂੰ ਪੈਂਤੀ ਐਚ ਪੀ ਤੋਂ ਲੈ ਕੇ ਸ਼ੁਰੂ ਕਰ ਸਕਦੇ ਹੋ ਚਲਾਉਣ ਵਾਸਤੇ ਜੀ।
ਹਾਂਜੀ। ਹਾਂਜੀ, ਪੈਂਤੀ ਐਚ ਪੀ ਤੋਂ ਸ਼ੁਰੂ ਕਰ ਸਕਦੇ ਹਾਂ ਆਪਾਂ।
ਇਹ ਕੋਈ ਪੱਕਾ ਨਹੀਂ, ਜੇ ਤੁਹਾਡਾ ਇੱਕ ਟਾਈਮ ਤੁਹਾਡੇ ਲਈ ਪੰਜਾਹ ਦਾ ਟਰੈਕਟਰ ਨਹੀਂ ਹੈਗਾ, ਠੀਕ ਹੈ, ਤੁਸੀਂ ਇਹਨੂੰ ਪੈਂਤੀ ਦੇ ਤੇ ਚਲਾ ਸਕਦੇ ਹੋ।
ਹਾਂਜੀ, ਚਲਾ ਸਕਦੇ ਹਾਂ।
ਹਾਂ, ਜਿਹੜੀ ਸਾਡੀ ਲੋਡ ਦੀ ਗਾਰੰਟੀ ਹੈ
ਠੀਕ ਹੈ ਜੀ। ਤੇ ਵੀਰੇ ਹੋਰ ਆਪਣਾ ਜਿਹੜਾ ਇੱਧਰਲਾ ਸਾਈਡ ਵਾਲਾ ਗੇਅਰ ਆਉਂਦਾ ਹਨਾ, ਜਿਹੜਾ ਸਾਈਡ ਦਾ ਗੇਅਰ ਆ, ਕਈ ਨਾ ਲੋਕੀ ਮਟਾਈ ਦਾ ਦਿਖਾਉਂਦੇ ਨੇ ਵੀ ਹਨਾ ਆਪਣਾ ਇੰਨਾ ਹੈਵੀ ਹੁੰਦਾ ਇੰਨਾ।
ਵੀਰ ਜੀ, ਦਿਖਾਵੇ ਦਾ ਕੋਈ ਫਾਇਦਾ ਨਹੀਂਗਾ।
ਅੱਛਾ ਜੀ।
ਠੀਕ ਹੈ ਨਾ ਜੀ, ਮੈਂ ਤੁਹਾਨੂੰ ਵੀ ਕਹਿ, ਮੈਂ ਅਸੀਂ ਪਹਿਲਾ ਨੰਬਰ ਕੋਈ ਓਲਾ ਨਹੀਂ ਆਪਣੇ ਲਵੇ, ਹਰ ਇੱਕ ਜ਼ਿਮੀਂਦਾਰ ਨੂੰ ਅਸੀਂ ਆਪਦਾ ਪਰਿਵਾਰ ਸਮਝਦੇ ਹਾਂ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਤੁਸੀਂ ਆਹ ਰੂਟਾਵੇਟਰ ਬਾਹਰੇ ਪਿਆ, ਅਸੀਂ ਇਹ ਨਹੀਂ ਦਿਖਾ ਕੇ ਤੋਰਦੇ, ਤੁਹਾਨੂੰ ਆਪ ਨੂੰ ਜਾਣਕਾਰੀ ਚਾਹੀਦੀ, ਤੁਸੀਂ ਕੰਪਨੀ ਆਓ, ਕੱਲੀ ਕੱਲੀ ਚੀਜ਼ ਆ ਕੇ ਚੈੱਕ ਕਰੋ ਕਿੱਥੇ ਕੀ ਲੱਗਿਆ, ਕਿੱਥੇ ਕੀ ਨਹੀਂ ਲੱਗਿਆ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਕੱਲੀ ਕੱਲੀ ਚੀਜ਼ ਚੈੱਕ ਕਰੀ। ਆ ਵੀਰੇ ਸੀਲਾਂ ਹਨਾ।
ਠੀਕ ਹੈ ਜੀ, ਇਹ ਸੀਲ ਆ ਗਈ ਜੀ ਆਮ ਜਿਹੜਾ ਤੁਸੀਂ ਕਹਿ ਰਹੇ ਹੋਗੇ ਪੰਜਾਹ ਪਚਵੰਜਾ ਹਜ਼ਾਰ ਵਾਲਾ, ਹੁਣ ਉਹਦੇ ਵਿੱਚ ਤੁਹਾਨੂੰ ਅੱਸੀ ਰੁਪਈਆਂ ਦੀ ਸੀਲ ਹੀ ਮਿਲਣੀ ਹੈ ਵੀਰ ਜੀ।
ਹਾਂਜੀ। ਹਾਂ, ਅੱਸੀ ਰੁਪਈਆਂ ਦੀ ਸੀਲ।
ਇਹ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ।
ਹਾਂ, ਮੈਂ ਇਹ ਆਨਾ ਜਿਹੜੀ ਆਹ ਚੀਜ਼ ਹੈ ਨਾ, ਜਿਹੜੇ ਆਂਦੇ ਵੀ ਨੱਬੇ ਹਜ਼ਾਰ ਦਾ ਸੱਠ ਹਜ਼ਾਰ ਦਾ ਮਿਲਦਾ rotavator, ਉਹ ਜਾ ਕੇ ਤੁਸੀਂ ਆਹ ਚੀਜ਼ਾਂ ਪੁੱਛੋ।
ਠੀਕ ਹੈ ਜੀ, ਇਹ ਹਾਂਜੀ ਤੁਹਾਡਾ ਸੀਜ਼ਨ ਲਾ ਕੇ, ਹਾਂ ਜਿਹੜੀ ਮੇਨ ਚੀਜ਼ ਹੈ।
ਆ ਹਾਂ, ਤੁਸੀਂ ਆਹ ਚੀਜ਼ਾਂ ਪੁੱਛੋ, ਆਹ ਚੀਜ਼ਾਂ ਪੁੱਛੋ, ਜਿਹੜੀ ਚੀਜ਼ਾਂ ਦੱਸ ਰਹੇ ਕੰਪਨੀ ਆਪ ਕਹਿੰਦੀ ਵੀ ਤੁਸੀਂ ਆਹ ਚੀਜ਼ਾਂ ਪੁੱਛੋ, ਉਹਨਾਂ ਜਾ ਕੇ ਲੈ ਲਓ ਜੇ ਆਹ ਚੀਜ਼ਾਂ ਆਉਂਦੀਆਂ ਹਨਾ।
ਸੋ ਬਾਈ ਜੀ ਅਸੀਂ ਕਹਿੰਦੇ ਨੇ ਵੀ ਸਾਥੋਂ ਆ ਕੇ ਲਓ, ਸਾਥੋਂ ਆ ਕੇ ਤੁਸੀਂ ਜਾਣਕਾਰੀ ਲਓ
ਹਾਂ, ਜਾਣਕਾਰੀ ਲਓ ਤੇ ਫਿਰ ਅਗਾਂਹ ਲਓ rotavator.
ਜੀ। ਤੇ ਨੰਬਰ ਦੂਸਰਾ, ਹੁਣ ਜਦੋਂ ਤੁਸੀਂ ਨੇ ਇਹਦੇ ਵਿੱਚ ਸੀਲ ਇਹ ਲਾਤੀ, ਇੱਕ ਸੀਜ਼ਨ ਲਾਇਆ, ਉਸ ਤੋਂ ਬਾਅਦ ਤੁਸੀਂ ਕੋਈ ਹਰ ਇੱਕ ਜ਼ਿਮੀਂਦਾਰ ਦੇ ਘਰੇ ਇੰਨੀ ਜਗ੍ਹਾ ਨਹੀਂ ਭਰਾ ਦੇ ਵੀ ਉਹਨੂੰ ਛਾਵੇਂ ਲਾ ਕੇ ਸਮਾਰ ਕੇ ਖੜਾ ਦੇ।
ਹਾਂਜੀ। ਹੂੰ। ਹਾਂ, ਹਾਂਜੀ।
ਠੀਕ ਹੈ ਨਾ? rotavator ਤੁਹਾਡਾ ਇੱਕ ਮਹੀਨਾ ਬਾਹਰੇ ਰਹਿ ਗਿਆ, ਇਹਨੇ ਸੀਲ ਨੇ ਇਕੱਠੀ ਹੋ ਜਾਣਾ।
ਠੀਕ ਹੈ ਜੀ, ਇਕੱਠੀ ਹੋ ਜਾਏਗੀ, ਖਤਮ ਹੋ ਜਾਏਗੀ ਸੀਲ।
ਇਕੱਠੀ ਹੋ ਗਈ ਤਾਂ ਉਸ ਤੋਂ ਬਾਅਦ ਤੁਹਾਡਾ ਤੇਲ ਗਿਆ, ਤੁਹਾਨੂੰ ਨਹੀਂ ਪਤਾ ਲੱਗਿਆ ਤਾਂ ਤੁਹਾਡਾ ਗੇਅਰ ਵੀ ਗਿਆ, ਖਤਮ।
ਤੇਲ ਗਿਆ, ਮਿੱਟੀ ਰਲ ਗਈ। ਠੀਕ ਹੈ ਜੀ, ਠੀਕ ਹੈ,
ਤੁਹਾਡਾ ਐ ਮੰਨ ਲਓ ਵੀ ਦਸ ਹਜ਼ਾਰ ਦੀ ਲਾਟਰੀ ਲਿਕੜੇ ਆਈ ਛੇ ਮਹੀਨੇ ਬਾਅਦ।
ਠੀਕ ਹੈ ਜੀ। ਛੇ ਮਹੀਨੇ ਬਾਅਦ ਦਸ ਹਜ਼ਾਰ ਦੀ ਲੋਟਰੀ ਲੱਗ ਗਈ।
ਆਪਾਂ ਜੀ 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 ਇਹਦੇ ਵਿੱਚ ਦੇਵਾਂਗੇ ਤੁਹਾਨੂੰ ਮਕੈਨੀਕਲ ਸੀਲ।
ਠੀਕ ਹੈ ਜੀ। ਮਕੈਨੀਕਲ, ਇਹ ਮਕੈਨੀਕਲ ਦਾ ਵੀਰੇ ਰੀਜ਼ਨ ਕੀ ਹੈ? ਇਹ ਇੱਕ ਤਾਂ ਹੁੰਦਾ ਨਾ ਮਕੈਨੀਕਲ ਵਰਕ ਕਿਵੇਂ ਕਰਦੀ ਹੈ?
ਮਕੈਨੀਕਲ ਵਰਕ ਵੀਰ ਜੀ, ਜਿਵੇਂ ਕਿ ਇਹ ਸਿੰਗਲ ਪੀਸ ਹੈ, ਇਹਨੇ ਅੰਦਰੋਂ ਕੰਮ ਕਰਨਾ, ਇਹ ਕਿੰਨਾ ਕੁ ਚਿਰ ਖੈਰ ਮਨਾ ਲੂ, ਤੁਸੀਂ ਆਪ ਚੈੱਕ ਕਰ ਸਕਦੇ ਹੋ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂ ਵੀ ਇੱਕ ਬੰਨੇ ਹੋ ਗਈ ਇਹ। ਠੀਕ ਹੈ,
ਇਹਨੇ ਹੱਬ ਲੈ ਕੇ ਆਓ ਜੀ, ਇਹਨੇ ਕਲੱਚ ਤਰ੍ਹਾਂ ਕੰਮ ਕਰਨਾ ਜੀ।
ਠੀਕ ਹੈ ਜੀ, ਕਲੱਚ ਤਰ੍ਹਾਂ।
ਜੀ ਜੀ ਇੱਕ ਨੇ ਤਾਂ ਜਾਣਾ ਦੇਖੋ ਇਹਨੇ ਐਕਸਲ ਦੇ ਵਿੱਚ, ਇੱਕ ਨੇ ਜਾਣਾ ਹੱਬ 'ਚ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਜੀ,
ਦੂਸਰਾ ਪਾਸਾ
ਠੀਕ ਹੈ ਵੀਰੇ। ਇਹ ਇੱਥੇ ਇੱਥੇ ਐਂ ਲੱਗਦੀਆਂ ਸੀ।
ਦੇਖੋ ਜੀ, ਇਹ ਇੱਥੇ ਫਿੱਟ ਹੋ ਗਈ, ਦੂਸਰੇ ਨੇ ਜਾਣਾ ਜੀ ਐਕਸਲ ਤੇ, ਇਹਨੇ ਇਸ ਲੋਟ ਚੱਲਣਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਐਂ ਚੱਲਦੀਆਂ ਨੇ, ਇੱਥੇ ਲੱਗਦੀ ਇੱਕ।
ਇਹ ਇਹ ਮੈਗਨੇਟ ਸੀਲ ਹੈ ਜੀ ਇੱਕ ਤਰ੍ਹਾਂ ਦੀ ਜੀ।
ਠੀਕ ਹੈ ਜੀ, ਮੈਗਨੇਟ ਸੀ।
ਇਹਨੇ ਦੋਨਾਂ ਨੇ ਆਪਸ 'ਚ ਫੇਸ ਲੱਗ ਕੇ ਚੱਲਦਾ। ਇਹਦੇ ਵਿੱਚ ਤੇਲ ਤਾਂ ਦੂਰ ਦੀ ਗੱਲ ਹੈ, ਤੁਸੀਂ ਹਵਾ ਦਾ ਪ੍ਰੈਸ਼ਰ ਜੇ ਲਾ ਦਈਏ ਨਾ, ਇਹਦੇ ਵਿੱਚ ਨਹੀਂ ਲੰਘੂਗਾ, ਨਹੀਂ ਲੰਘੂਗਾ ਜੀ।
ਠੀਕ, ਇਹਦੇ ਵਿੱਚੋਂ ਹਵਾ ਦਾ ਪ੍ਰੈਸ਼ਰ ਵੀ ਨਹੀਂ ਲੱਗਣਾ।
ਜੇ ਨੁਕਸਾਨ ਇਹਨੇ ਕਰਨਾ ਹੈ, ਲੀਕ ਹੋਣਾ, ਉਹ ਸਾਡੇ ਲਈ ਇੱਥੇ ਪਏ ਤੇ ਹੋ ਜਾਣਾ
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ। ਤੇ ਬਾਕੀ ਵੀਰੇ ਮੈਨੂੰ ਤੁਸੀਂ ਕੁਆਲਿਟੀ, ਤੁਸੀਂ ਅੰਦਰ ਵੀ ਮੈਂ ਵੇਖਿਆ ਨਾ ਸਾਰਾ ਵਿਜ਼ਿਟ ਕਰਕੇ, ਮੈਨੂੰ ਤੁਸੀਂ ਦੱਸਿਆ ਇੱਕ ਪੇਂਟ ਕੁਆਲਿਟੀ ਸਾਨੂੰ ਥੋੜ੍ਹਾ ਜਿਹਾ ਦੱਸ ਦਿਓ।
ਜੀ। ਆਪਾਂ ਨਾ ਪੇਂਟ ਵੀਰ ਜੀ ਪਾਊਡਰ ਪੇਂਟ ਮਿਲਣਾ ਤੁਹਾਨੂੰ, ਪੂਰੇ ਪਾਊਡਰ ਪੇਂਟ ਮਿਲਣਾ ਤੁਹਾਨੂੰ।
ਪਾਊਡਰ ਪੇਂਟ।
ਇਹ ਨਹੀਂਗਾ ਵੀ ਇੱਕ ਚੀਜ਼ ਚੱਕ ਕੇ ਪਾਊਡਰ ਤੇ ਲਾਤੀ, ਦੂਸਰੀ ਤੁਸੀਂ ਨੇ ਚੱਕ ਕੇ ਗੰਨ ਨਾਲ ਕੱਢਤੀ, ਇਹ ਤੁਹਾਨੂੰ ਕਿਤੇ ਨਹੀਂ ਮਿਲੂਗਾ।
ਠੀਕ ਹੈ ਵੀਰੇ, ਠੀਕ ਹੈ ਜੀ।
ਤੇ ਸਭ ਤੋਂ ਜ਼ਿਆਦਾ ਜਿਹੜੀ ਟੁੱਟਣ ਭੱਜਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਆ ਗਿਆ ਜੀ ਡਿਸਕ ਹੋਲਡਰ ਤੇ।
ਹੂੰ, ਹਾਂਜੀ, ਇਹ ਕਿਉਂਕਿ ਤਵੀ ਲੱਗ ਹੀ ਜਾਣੀ ਹੁੰਦੀ ਵੱਟ ਦੇ ਨਾਲ।
ਹਰ ਕੋਈ ਰੈਡੀਮੇਡ ਰੈਡੀਮੇਡ ਆਮ ਬਾਹਰੋਂ ਮਿਲਦਾ ਜੀ, ਪਰ ਸਾਡੇ ਤੁਹਾਨੂੰ ਬੀਰਬਲ ਕੰਪਨੀ ਦੇ ਵਿੱਚੋਂ ਤੁਹਾਨੂੰ ਕੰਪਨੀ ਦੇ ਵਿੱਚ ਹੀ ਬਣਦਾ ਮਿਲਣਾ ਸਭ ਕੁਝ।
ਹਾਂਜੀ ਹਾਂਜੀ, ਵਿੱਚੇ
ਤੁਸੀਂ ਹੋਲਡਰ, ਠੀਕ ਹੈ ਜੀ, ਓਰੀਜਨਲ ਇਹਦੇ ਵਿੱਚ ਤੁਹਾਨੂੰ ਬੈਰਿੰਗ ਮਿਲਣੇ ਆ, ਠੀਕ ਹੈ ਜੀ, ਡਬਲ ਸੀਲ ਮਿਲਣੀ ਹੈ, ਬਕਾਇਦਾ ਜੈਡ ਕੱਢਿਆ ਹੋਇਆ ਦੇਖੋ ਜੀ, ਇਹਦੇ ਵਿੱਚ ਪਾਣੀ ਜਾਣ ਦੀ ਕਿਤੇ ਗੁੰਜਾਇਸ਼ ਹੈ?
ਆ ਤੁਸੀਂ। ਠੀਕ ਹੈ ਜੀ, ਡਬਲ ਸੀਲ
ਬਿਲਕੁਲ ਫਰੀ ਤਵੀ ਹੈ, ਠੀਕ ਹੈ ਜੀ।
ਲੱਗਦਾ ਹੀ ਨਹੀਂ। ਹਾਂ,
ਹੈਵੀ ਪਾਈਪ ਲੱਗਿਆ ਹੋਇਆ ਜੀ ਵਧੀਆ। ਤੇ ਸਭ ਤੋਂ ਮੇਨ ਮੁੱਦਾ ਆ ਗਿਆ ਹੋਲਡਰ ਦਾ।
ਠੀਕ ਹੈ ਜੀ, ਠੀਕ ਹੈ ਜੀ।
rotavator ਦੇ ਵਿੱਚ ਤੁਸੀਂ ਦੱਸੋ ਵੀ ਕਿਤੇ ਜਾ ਸਕਦਾ ਜੀ?
ਮੈਂ ਇੱਕ ਹੋਰ ਗੱਲ ਆਨਾ, ਇੰਨਾ ਹੈਵੀ ਕਿਸੇ rotavator ਚ ਤੂੰ ਕਿਸੇ ਨੇ ਵੇਖਿਆ ਨਹੀਂ ਹੋਣਾ।
ਦੇਖੋ ਜੀ, ਆਮ ਜ਼ਿਆਦਾ ਤੇ ਇਹਨੂੰ ਲੱਗਿਆ ਹੁੰਦਾ ਪੱਤੀ ਦਾ, ਤੇ ਜਾਂ ਲੱਗਿਆ ਹੁੰਦਾ ਇਹਦੇ ਨਾਲ ਦਾ ਇੱਥੇ ਇਕੱਲਾ ਪਾਈਪ।
ਹਾਂ
ਉਹ ਦੇਖੋ ਕਿਸੇ ਹਾਰਡ ਬੱਟ ਤੇ ਲੱਗ ਗਿਆ, ਕਿਸੇ ਖੰਭ 'ਚ ਲੱਗ ਗਿਆ, ਉਹਨੇ ਨਾਲ ਦੀ ਨਾਲ ਫਟ ਜਾਣਾ ਤੁਹਾਡਾ ਜੀ, ਦੁਬਾਰਾ ਗਿਆ ਤੁਹਾਡਾ ਦੁਬਾਰਾ ਖਰਚਾ ਸ਼ੁਰੂ ਹੋ ਗਿਆ।
ਹਾਂ, ਵਿੰਗਾ ਹੋ ਗਿਆ ਜਾਂ ਫਟ ਗਿਆ, ਗਿਆ, ਵੇਸਟ ਹੋ ਗਿਆ। ਹਾਂ,
ਇਹਨੇ ਕਦੇ ਨਹੀਂ ਜਾਣਾ ਜੀ, ਠੀਕ ਹੈ ਜੀ, ਨਾ ਇਹਨੇ ਵਿੰਗਾ ਹੋਣਾ ਤੇ ਨਾ ਹੀ ਇਹਨੇ ਟੁੱਟਣਾ।
ਠੀਕ ਹੈ ਜੀ। ਹੂੰ, ਠੀਕ ਹੈ ਵੀਰੇ, ਇਹ ਨਹੀਂ ਜਾਂਦਾ।
ਜੇ ਤਾਂ ਦੇਖੋ ਕੋਈ ਮਾਤਕੀ ਤੋੜ ਰਿਹਾ, ਉਹ ਗੱਲ ਅਲੱਗ ਹੈ।
ਹਾਂ, ਉਹ ਤਾਂ ਵੀਰੇ ਫਿਰ ਐਂ ਲਾ ਲਓ ਨਾ, ਦਰਖਤ ਨਾਲ ਲਾਤਾ ਆਪਾਂ ਨਾ ਇੱਕ ਪਰਮਾਨੈਂਟ।
ਜੋ ਦਰਖਤ ਨਾਲ ਤਾਂ ਅਸੀਂ ਕਹਿੰਦੇ ਦਰਖਤ ਨਾਲ ਤਾਂ ਇਹਨੂੰ ਜਲਦੀ ਤੁਸੀਂ ਕੁਝ ਕਰ ਨਹੀਂ ਸਕਦੇ।
ਅੱਛਾ, ਦਰਖਤ ਨਾਲ ਹੁੰਦਾ ਨਹੀਂ ਛੇਤੀ ਕੁਛ ਵੀ।
ਨਹੀਂ ਜੀ, ਨਹੀਂ ਨਹੀਂ, ਇਹਨੂੰ ਜਲਦੀ ਕੁਝ ਹੋਣ ਵਾਲੀ ਨਹੀਂ ਚੀਜ਼ ਲਾਈ ਆਪਾਂ।
ਠੀਕ ਹੈ, ਮੰਨ ਲਓ ਇੱਕ ਤਾਂ ਐ ਨਾ ਵੀ ਤੋੜਨ ਦਾ ਇਰਾਦਾ ਕਰਕੇ ਆ ਹੀ ਗਿਆ।
ਹਾਂ ਵੀ ਇਰਾਦੇ ਨਾਲ ਤੋੜ ਰਹੇ ਹੋ, ਉਹ ਤੋੜ ਲਓ।
ਹਾਂ, ਉਹ ਤੋੜ ਲਓ ਫਿਰ, ਉਹ ਤਾਂ ਇੱਕ ਮਿੱਥ ਕੇ ਆ ਗਿਆ ਨਾ ਇੱਕ, ਜਦੋਂ ਆਪਣੇ ਤੋਂ ਕਿਤੇ ਭੁਲੇਖੇ ਨਾਲ ਲੱਗ ਗਿਆ, ਉਦੋਂ ਨਹੀਂ ਕਿਤੇ ਜਾਂਦੀ ਇਹ ਚੀਜ਼।
ਹਾਂ, ਆਪਾਂ ਇਹੀ ਚੀਜ਼ ਵੀਰ ਜੀ ਗਾਰੰਟੀ ਕਿਸ ਚੀਜ਼ ਦੀ ਦਿੰਦੇ ਆ?
ਹਾਂਜੀ,
ਅਸੀਂ ਗਾਰੰਟੀ ਵਿੱਚ ਖੁਦ ਅਸੀਂ ਆਪ ਕਹਿੰਦੇ ਆ, ਤੁਸੀਂ ਪੀਸ ਨੂੰ ਐਕਸੀਡੈਂਟ ਨਹੀਂ ਕਰਨਾ, ਇੱਕ ਸਾਲ ਵਾਸਤੇ ਸਾਡਾ, ਤੁਸੀਂ ਇਹਨੂੰ ਦਿਨ ਤੋਂ ਲੈ ਕੇ ਰਾਤ ਤੱਕ ਚਲਾਓ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ, ਇੱਕ ਸਾਲ ਵਾਸਤੇ ਤੁਹਾਡਾ ਹੀ ਪੀਸ ਹੈ। ਠੀਕ ਹੈ ਜੀ।
ਇੱਕ ਕਸਾਈ ਦੀ ਗਾਰੰਟੀ ਨਹੀਂ ਹੁੰਦੀ ਆਪਣੀ, ਇੱਕ ਐਕਸੀਡੈਂਟ ਦੀ, ਜੋ ਚੱਲੂਗੀ ਤਾਂ ਚੀਜ਼ ਘਸੂਗੀ ਵੀ, ਠੀਕ ਹੈ ਜੀ।
ਹੂੰ, ਠੀਕ ਹੈ ਜੀ, ਠੀਕ ਹੈ। ਉਹ ਕਸੇਗੀ। ਹੁਣ ਮੰਨ ਲਓ ਆਖਣ ਵੀ।
ਹਾਂ, ਤੁਹਾਡਾ ਗੇਅਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਸਾਈਡ ਗੇਅਰ 'ਚ ਆ ਗਈ, ਤੁਹਾਡਾ ਕੋਈ ਵਾਈਬ੍ਰੇਸ਼ਨ ਕਰ ਰਿਹਾ ਰੋਟਾਵੇਟਰ, ਕੋਈ ਚੱਲਦੇ ਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ ਹੁੰਦੀ, ਉਹ ਸਾਡੀ ਹੈ, ਉਸ ਉੱਥੋਂ ਕੋਈ ਖਰਚਾ ਨਹੀਂ ਲਿਆ ਜਾਊਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਰ ਨਹੀਂ ਹੋਊ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਇੱਕ ਨਾ ਵੀਰੇ, ਇੱਕ ਵਾਈਬ੍ਰੇਸ਼ਨ ਦੀ ਤੁਸੀਂ ਗੱਲ ਕੀਤੀ, ਲੋਕੀ ਨਾ ਆਮ ਹਰ ਇੱਕ ਬੰਦਾ ਗਲਾਸ ਧਰ ਕੇ ਦਿਖਾਉਂਦਾ ਜੀ ਇੱਥੇ ਵੀ।
ਬਾਈ ਜੀ, ਇਹ ਟ੍ਰੈਂਡ birbal ਨੇ ਸ਼ੁਰੂ ਕੀਤਾ ਹੋਇਆ ਜੀ, ਇਹ ਸ਼ੁਰੂ ਤੋਂ ਲੈ ਕੇ ਤੁਸੀਂ ਚੈੱਕ ਕਰ ਸਕਦੇ ਹੋ ਜੋ ਇਹ ਟ੍ਰੈਂਡ ਹੈ ਦੋ ਹਜ਼ਾਰ ਉੱਨੀ ਤੋਂ ਲੈ ਕੇ ਆਹ ਦਿਨ ਆ ਗਏ ਜੀ, ਉਸ ਦਿਨ ਤੋਂ ਲੈ ਕੇ birbal ਦਾ ਟ੍ਰੈਂਡ ਸ਼ੁਰੂ ਕੀਤਾ ਹੋਇਆ ਹੈ, ਉਸ ਦਿਨ ਤੋਂ ਲੈ ਕੇ ਅੱਜ ਵੀ ਤੁਸੀਂ ਵੱਡੇ ਤੋਂ ਲੈ ਕੇ ਛੋਟੇ ਤੱਕ ਤੁਸੀਂ ਚੈੱਕ ਕਰ ਸਕਦੇ ਹੋ।
ਅੱਛਾ, ਟ੍ਰੈਂਡ ਤੁਸੀਂ ਸ਼ੁਰੂ ਕੀਤਾ ਆ। ਮੈਂ ਉਹ ਗੱਲ ਕਰਨੇ ਲੱਗਾ ਸੀ। ਹਾਂ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਬਈ। ਇੱਕ ਵੀਰੇ ਆਪਣਾ ਕਿੱਥੋਂ ਲੈ ਕੇ ਕਿੱਥੋਂ ਤੱਕ ਜਿਹੜਾ rotavator ਬਣਦਾ?
ਬਾਈ ਜੀ, ਆਪਣੇ ਲਈ ਇਹ ਢਾਈ ਫੁੱਟ ਤੋਂ ਲੈ ਕੇ ਤੁਹਾਨੂੰ ਫਿਲਹਾਲ ਪੰਦਰਾਂ ਫੁੱਟ ਤੱਕ ਮਿਲੂ, ਤੁਹਾਨੂੰ ਥੋੜੇ ਸਮੇਂ ਬਾਅਦ ਤੁਹਾਨੂੰ ਸੋਲਾਂ ਤੋਂ ਸਤਾਰਾਂ ਫੁੱਟ ਵੀ ਮਿਲੂਗਾ ਜੀ।
ਹਾਂਜੀ, ਠੀਕ ਹੈ ਜੀ, ਹਾਂਜੀ, ਸੋਲਾਂ ਤੋਂ ਸਤਾਰਾਂ ਵੀ ਆਏਗਾ। ਚਲੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਨੰਬਰ ਹੈ ਜਿਹੜੇ ਸਕਰੀਨ ਤੇ ਚੱਲਦੇ ਪਏ ਆ। ਧੰਨਵਾਦ ਜੀ।
ਧੰਨਵਾਦ।